ਬਾਹਰ ਤੋਂ ਮਾਈਗ੍ਰੇਟ ਹੋ ਕੇ ਬੰਦੇ ਪੰਜਾਬ ਆਏ ਆ, ਉਹਨਾਂ ਦੇ ਵਿੱਚ ਇਹ ਨਹੀਂ ਆ ਕਿ ਸਾਰੇ ਦੇ ਸਾਰੇ ਉਹ ਸ਼ਰੀਫ ਹੀ ਆਏ ਆ, ਸਾਰੇ ਮਜ਼ਦੂਰ ਹੀ ਆਏ ਆ। ਉਹਨਾਂ ਦੇ ਵਿੱਚ ਜਿਹੜੇ ਹੈਗੇ ਕਈ ਕ੍ਰਿਮੀਨਲ ਵੀ ਉਧਰ ਉਧਰ ਕੋਈ ਕ੍ਰਾਈਮ ਕਰਕੇ ਤੇ ਉਹ ਆਪਣੇ ਬਚਣ ਨੂੰ ਪੰਜਾਬ ਆ ਗਏ ਤੇ ਉਹ ਪੰਜਾਬ ਦੇ ਵਿੱਚ ਆਪਣਾ ਜਿਹੜਾ ਮੁਖੌਟਾ ਬਦਲ ਕੇ ਉਹ ਲੇਬਰ ਦਾ ਕੰਮ ਸ਼ੁਰੂ ਕਰ ਦਿੱਤਾ ਉਹਨਾਂ ਨੇ। ਜਿਹੜੇ ਸਾਡੇ ਛੋਟੇ ਛੋਟੇ ਲੀਡਰ ਹੈਗੇ ਆ, ਉਹ ਬਾਹਰਲੇ ਬੰਦੇ ਦੀ ਜ਼ਿਆਦਾ ਸਪੋਰਟ ਕਰਦੇ ਆ, ਆਪਣੇ ਬੰਦੇ ਨੂੰ ਪਿਛਾਂਹ ਖਿੱਚਦੇ ਆ।
ਹਾਂ।
ਇਹਦੇ ਵਿੱਚ ਕੀ ਹੈਗਾ, ਜਿਹੜੇ ਸਾਡੇ ਛੋਟੇ ਛੋਟੇ ਲੀਡਰ ਹੈ ਨਾ, ਕੋਈ ਪੰਚ ਸਰਪੰਚ ਵਗੈਰਾ ਹੈਗੇ ਆ, ਉਹ ਵੀ ਜਿਹੜੇ ਆਪਣੇ ਛੋਟੇ ਜਿਹੇ ਸਵਾਰਥ ਦੇ ਲਈ ਇਹਨਾਂ ਇਹਨਾਂ ਲੋਕਾਂ ਨੂੰ ਲਿਆ ਕੇ ਐਸਟੈਬਲਿਸ਼ ਕਰਦੇ ਆ।
ਇੱਥੇ ਲਿਆ ਕੇ ਉਹਨਾਂ ਨੇ ਵੋਟਾਂ ਬਣਾ ਲਈਆਂ।
ਵੀ ਠੀਕ ਆ ਜੀ, ਹਾਂ, ਵੋਟਾਂ ਬਣ ਗਈਆਂ, ਮੈਂ ਵੋਟ ਬਣਾ ਕੇ ਦਿੱਤੀ ਤੇ ਗਾਹਾਂ ਨੂੰ ਇਹ ਬੰਦਾ ਮੈਨੂੰ
ਮੈਨੂੰ ਵੋਟ ਪਾਊਗਾ।
ਬਹੁਤ ਸਾਰੀਆਂ ਜਿਹੜੀਆਂ ਉਹ ਵੀਡੀਓ ਇਸ ਤਰ੍ਹਾਂ ਬਣ ਰਹੀਆਂ ਵੀ ਉਸ ਉਹ ਉਹਨਾਂ ਦੇ ਵਿਰੁੱਧ ਸਾਨੂੰ ਨਫ਼ਰਤ ਪੈਦਾ ਕਰ ਰਹੀਆਂ।
ਨਫ਼ਰਤ ਵੀ ਪੈਦਾ ਕਰਨੀ, ਇੱਕ ਅਸੀਂ ਉਹਨਾਂ ਨੂੰ ਬਹੁਤ ਨੀਚਾ ਦਿਖਾ ਰਹੇ ਹਾਂ।
ਹਾਂਜੀ।
ਇਸ ਕਰਕੇ ਫਿਰ ਉਹ ਉਹ ਗੁੱਸਾ ਵੀ ਮੰਨਦੇ ਆ, ਉਹ ਵੀ ਆਪਣੀ ਇਨਸਲਟ ਮੰਨਦੇ ਆ। ਇਹ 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 ਗੱਲ ਵੀ ਨਹੀਂ ਜਾਇਜ਼ ਹੈਗੀ।
ਹਾਂਜੀ, ਕਿਉਂਕਿ ਜੇ ਮਤਲਬ ਹੁਣ ਅਣਖ ਤਾਂ ਹਰੇਕ ਦੀ ਹੁੰਦੀ ਆ।
ਹਾਂਜੀ,
ਅਸੀਂ ਵੀ ਬੈਠੇ ਹਾਂ, ਅਸੀਂ ਬਾਹਰ ਆ ਕੇ ਬੈਠੇ ਹਾਂ। ਹੁਣ ਬੇਸ਼ੱਕ ਦੂਜੇ ਉਹ ਉਹ ਤਾਂ ਚਲੋ ਬਿਹਾਰ ਤੋਂ, ਯੂਪੀ ਚੋਂ ਅੱਟ ਕੇ ਪੰਜਾਬ 'ਚ ਬੈਠੇ ਆ, ਸਾਰੇ ਆਪਣੇ ਦੇਸ਼ 'ਚ ਬੈਠੇ ਆ, ਅਸੀਂ ਦੂਸਰੇ ਦੇਸ਼ਾਂ 'ਚ ਬੈਠੇ ਆ।
ਜੀ। ਜੀ।
ਹੁਣ ਸਾਨੂੰ ਵੀ ਅਗਰ ਕੋਈ ਇੱਥੇ ਆ ਕੇ ਕੁਝ ਕਹਿੰਦਾ, ਕੋਈ ਉਹ- ਅਸੀਂ ਇਟਲੀ 'ਚ ਬੈਠੇ ਆ, ਕੋਈ ਇਟਾਲੀਅਨ ਕੋਈ ਮਾੜੀ ਗੱਲ ਕਹਿੰਦਾ ਤੇ ਜਵਾਬ ਤੇ ਅਸੀਂ ਵੀ ਦਿੰਦੇ ਹਾਂ।
ਜਵਾਬ ਤਾਂ ਦਿੰਦੇ ਹੀ ਆ।
ਠੀਕ ਹੈ ਨਾ, ਸਾਡੀ ਵੀ ਅਣਖ ਤੇ ਸਾਡੀ ਵੀ ਜਾਗਦੀ ਹੈ।
ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵਾਰ ਫਿਰ ਤੋਂ ਦਰਦ ਪੰਜਾਬ ਦੇ ਲੈ ਕੇ ਹਾਜ਼ਰ ਹੋਏ ਆ ਤੇ ਉਹਦੇ ਵਿੱਚ ਅੱਜ ਦਾ ਵਿਸ਼ਾ ਰਹੂਗਾ ਕਿ ਜੋ ਕਰ ਜੋ ਕੁਛ ਅੱਜ ਕੱਲ ਚੱਲ ਰਿਹਾ ਪੰਜਾਬ ਦੇ ਵਿੱਚ, ਜੋ ਕਿ ਪ੍ਰਵਾਸੀ ਮਜ਼ਦੂਰ ਜਿਹੜੇ ਆ ਉਹ ਉਹ- ਉਹ ਆਏ ਆ ਪੰਜਾਬ ਦੇ ਵਿੱਚ ਤੇ ਉਹਨਾਂ ਨੇ ਇੱਕ ਦੋ ਕਤਲ ਕੀਤੇ ਆ ਜਾਂ ਉਹ ਬਹੁਤ ਮੰਦਭਾਗੀ ਗੱਲ ਆ। ਅੱਜ ਅਸੀਂ ਉਹਦੇ ਬਾਰੇ ਗੱਲ ਕਰਾਂਗੇ। ਜੀ ਪ੍ਰਹਾਰ ਸਾਹਿਬ, ਇਹ ਜੋ ਚੱਲ ਰਿਹਾ ਪ੍ਰੋਗਰਾਮ, ਇਹਦੇ ਬਾਰੇ ਗੱਲਬਾਤ ਕਰੀਏ ਅੱਜ ਆਪਾਂ।
ਹਾਂਜੀ ਸਹੋਤਾ ਸਾਹਿਬ, ਜਿਹੜੀ ਅਗਰ ਅਸੀਂ ਦੇਖੀਏ ਤਾਂ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਆਏ ਹੈ।
ਜੀ
ਪਹਿਲਾਂ ਜਦੋਂ ਅਸੀਂ ਉੱਥੇ ਹੁੰਦੇ ਸੀ ਜਾਂ ਬਹੁਤ ਸਾਰਾ ਜਿਹੜਾ ਪੰਜਾਬ ਉਹ ਐਨ ਆਰ I ਨਹੀਂ ਬਣਿਆ ਸੀਗਾ, ਉਦੋਂ ਇਹ ਲੇਬਰ ਕਰਨ ਆਉਂਦੇ ਸੀਗੇ। ਹੁਣ ਤਕਰੀਬਨ ਸਾਰੇ ਦਾ ਸਾਰਾ ਅਗਰ ਕਿਸੇ ਕਹਿ ਸਕਦੇ ਹਾਂ ਵੀ ਸੱਠ ਤੋਂ ਸੱਤਰ ਪਰਸੈਂਟ ਪੰਜਾਬ ਜਿਹੜਾ ਮਾਈਗ੍ਰੇਟ ਕਰ ਗਿਆ ਬਾਹਰ।
ਜੀ।
ਘਰ ਖਾਲੀ ਪਏ ਆ, ਜ਼ਮੀਨਾਂ ਨੂੰ ਕੋਈ ਪੁੱਛਦਾ ਨਹੀਂ ਹੈ। ਤੇ ਹੁਣ ਉਹ ਜਿਹੜੇ ਦੂਸਰੀ ਥਾਂ ਤੋਂ ਆ ਕੇ ਬੰਦੇ, ਉਹਨਾਂ ਨੇ ਉਹ ਜਿਹੜੀ ਖਾਲੀ ਜਗ੍ਹਾ ਸੀ ਉਹ ਆ ਕੇ ਖਾਲੀ ਜਗ੍ਹਾ ਲੈ ਲਈ, ਜ਼ਮੀਨਾਂ ਖਰੀਦ ਲਈਆਂ, ਜਾਂ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਪ੍ਰਵਾਸੀ ਮਜ਼ਦੂਰ ਅੱਜ ਕੱਲ੍ਹ ਉਹ ਠੇਕੇਦਾਰ ਬਣ ਗਏ ਆ।
ਜੀ ਜੀ।
ਅਗਰ ਤੁਸੀਂ ਦੇਖਿਆ ਹੋਵੇਗਾ ਤੇ ਉਹ ਉਹ ਇੱਕ ਤਾਂ ਠੇਕੇਦਾਰੀ ਉਹ ਮਜ਼ਦੂਰੀ ਦੀ ਕਰਦੇ ਆ, ਦੂਜੀ ਜਿਹੜੀ ਹੈਗੀ ਆ ਹੋਰ ਹੀ ਬਹੁਤ ਸਾਰੇ ਕੰਮ ਹੈਗੇ ਆ, ਜਿਵੇਂ ਘਰ ਘਰ ਬਣਾਉਣ ਦੇ ਜਾਂ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ, ਉਹ ਉਹ ਠੇਕੇਦਾਰੀ ਉਹ ਲੋਕ ਕਰਨ ਲੱਗ ਪਏ ਆ।
ਜੀ। ਜੀ।
ਉਹ ਇੱਕ ਪਾਸਿਓਂ ਦੂਜੇ ਪਾਸਿਓਂ ਆਉਂਦੇ ਸੀ ਕਿ ਉਹਨਾਂ ਦੇ ਕੋਲ ਉਧਰ ਕੋਈ ਰੋਟੀ ਪਾਣੀ ਦਾ ਕੋਈ ਵਸੀਲਾ ਨਹੀਂ ਸੀਗਾ। ਇੱਥੇ ਉਹਨਾਂ ਨੂੰ ਜਿਹੜੀ ਹੈਗਾ ਇੱਕ ਰਿਚ ਹੈਰੀਟੇਜ ਮਿਲ ਗਿਆ ਪੰਜਾਬ ਦਾ, ਜਿਹੜਾ ਇੱਕ ਤਾਂ ਬਾਹਰਲਾ ਪੈਸਾ ਆਉਂਦਾ ਪੰਜਾਬ ਤਾਂ ਰਿਚ ਸੀਗਾ, ਇੱਕ ਜਿਹੜੀ ਪੰਜਾਬ ਦੀ ਆਪਣੀ ਉਪਜ ਸੀਗੀ, ਫਸਲਾਂ ਦੀ ਹੋ ਗਈ ਜਾਂ ਇੰਡਸਟਰੀ ਲਾ ਲਓ, ਇਹ ਇੱਕ ਰਿਚ ਸਟੇਟ ਸੀਗਾ।
ਜੀ। ਜੀ। Rich state.
ਇਸ ਕਰਕੇ ਜਿਹੜਾ ਬਾਹਰਲਾ ਮਜ਼ਦੂਰ ਸੀਗਾ, ਉਹ ਇਸ ਪਾਸੇ ਨੂੰ ਖਿੱਚਿਆ ਗਿਆ, ਠੀਕ ਹੈ ਜੀ, ਮੈਨੂੰ ਇੱਥੇ ਢੰਗ ਦਾ ਕੰਮ ਨਹੀਂ ਮਿਲਦਾ ਤੇ ਮੈਂ ਪੰਜਾਬ ਜਾਵਾਂ ਤੇ ਉੱਥੇ ਜਾ ਕੇ ਮਿਹਨਤ ਮਜ਼ਦੂਰੀ ਸੋਹਣੀ ਮਿਲੂਗੀ ਤੇ ਮੇਰਾ ਗੁਜ਼ਾਰਾ ਵਧੀਆ ਚੱਲੂਗਾ।
ਵਧੀਆ ਪੈਸੇ ਬਣਦੇ ਆ। ਜੀ। ਜੀ ਜੀ ਜੀ
ਤੇ ਇਸੇ ਕਰਕੇ ਜਿਹੜਾ ਸਾਨੂੰ ਅਸੀਂ ਵੀ ਸਪੋਰਟ ਕੀਤੀ ਵੀ ਠੀਕ ਆ ਜੀ, ਬਾਹਰੋਂ ਬੰਦੇ ਆਉਂਦੇ ਆ ਵੀ ਇਸ ਵੇਲੇ ਸਾਨੂੰ ਖੇਤਾਂ ਦੇ ਵਿੱਚ ਲੇਬਰ ਦੀ ਲੋੜ ਹੈਗੀ ਆ ਜਾਂ ਕਿਸੇ ਹੋਰ ਥਾਂ ਤੇ। ਅੱਜ ਕੱਲ ਰਾਜ ਮਿਸਤਰੀ ਸੀਗੇ, ਉਹ ਜਿਹੜੇ ਪੰਜਾਬੀ ਰਾਜ ਮਿਸਤਰੀ ਸਾਰੇ ਕੰਮ ਛੱਡ ਗਏ ਜਾਂ ਉਹ ਬਾਹਰ ਚਲੇ ਗਏ।
ਜੀ।
ਹੁਣ ਜਿਹੜੀ ਬਿਲਡਿੰਗਾਂ ਬਣਨੀਆਂ, ਕੋਈ ਨਾ ਕੋਈ ਤਾਂ ਚਾਹੀਦਾ ਬਿਲਡਿੰਗਾਂ ਬਣਾਉਣ ਨੂੰ।
ਚਾਹੀਦਾ, ਉਹ ਤਾਂ ਕੰਮ ਕਰਨੇ ਲਈ ਤਾਂ ਚਾਹੀਦੇ ਆ ਮਜ਼ਦੂਰ।
ਉਹ- ਹਾਂਜੀ, ਤੇ ਉਹ ਬਾਹਰਲੇ ਬੰਦੇ ਆ ਗਏ, ਉਹਨੇ ਉਹ ਠੇਕੇਦਾਰੀ ਸ਼ੁਰੂ ਕਰ ਦਿੱਤੀ। ਅੱਜ ਕੱਲ ਉਹ ਕੋਠੀ ਬਣਾਉਣ ਦਾ ਵੀ ਠੇਕਾ ਲੈਂਦੇ ਆ, ਰੰਗ ਕਰਨ ਦਾ ਵੀ ਉਹੀ ਠੇਕਾ ਲੈਂਦੇ ਲੋਕੀ, ਉਹ ਜਿਹੜੇ ਬਾਹਰਲੇ ਮਜ਼ਦੂਰ ਹੈ ਹੈਗੇ ਆ, ਕਿਉਂਕਿ ਉਸ ਚੀਜ਼ ਦੇ ਲਈ ਸਾਡੇ ਆਪਣੇ ਬੰਦੇ ਨਹੀਂ ਹੈਗੇ ਉੱਥੇ ਜਿਹੜੇ ਕੋਈ ਮਜ਼ਦੂਰ- ਹਾਂਜੀ, ਜਿਹੜੇ ਅਗਰ ਕੋਈ ਹੈ ਵੀ ਆ, ਉਹ ਉਦਾਂ ਚੌਧਰ ਦੇ ਮਾਰੇ ਆ।
ਜੀ। ਜਿਹੜੇ ਹੈਗੇ ਆ ਉਹ ਕਰਕੇ ਨਹੀਂ ਰਾਜੀ। ਜੀ
ਠੀਕ ਹੈ ਨਾ, ਉਹਨਾਂ ਨੂੰ ਇਹੀ ਆ ਵੀ ਠੀਕ ਆ ਜੀ, ਨਵਾਂ ਟਰੈਕਟਰ ਲੈ ਲਓ, ਨਵੀਂ ਗੱਡੀ ਕਾਰ ਲੈ ਲਓ, ਤੇ ਅਗਰ ਬਾਹਰੋਂ ਪੈਸਾ ਆਉਂਦਾ ਤੇ ਉਹਦੇ ਉੱਪਰ ਸਵੇਰ ਨੂੰ ਵੀ ਕੁੜਤਾ ਪਜਾਮਾ ਪਾ ਕੇ ਨਿਕਲ ਜਾਓ, ਸ਼ਾਮ ਨੂੰ ਫਿਰ ਉਹ ਉਹ- ਉਹ- ਉਸੇ ਤਰ੍ਹਾਂ ਰਹਿੰਦਾ।
ਜੀ।
ਤੇ ਇਹ ਜਿਹੜੀ ਚੀਜ਼ ਹੈਗੀ ਹੈ, ਜਿਹੜਾ ਬਾਹਰਲਾ ਮਜ਼ਦੂਰ ਆਇਆ ਪੰਜਾਬ ਦੇ ਵਿੱਚ, ਇਹਦੇ ਨਾਲ ਸਾਨੂੰ ਇੱਕ ਤਰ੍ਹਾਂ ਫਾਇਦਾ ਵੀ ਹੋਇਆ ਤੇ ਸਾਨੂੰ ਨੁਕਸਾਨ ਵੀ ਆ।
ਹੂੰ ਹੂੰ ਨੁਕਸਾਨ ਵੀ।
ਫਾਇਦਾ ਇਸ ਚੀਜ਼ ਦਾ ਆ ਵੀ ਸਾਨੂੰ ਉਹ ਉਹ ਜਿਹੜੀ ਲੇਬਰ ਮਿਲ ਗਈ ਬਾਹਰਲੀ।
ਹੂੰ
ਨੁਕਸਾਨ ਇਸ ਚੀਜ਼ ਦਾ ਹੈਗਾ ਆ ਵੀ ਅਸੀਂ ਅਗਰ ਸੋਚਦੇ ਆ ਵੀ ਉਹ ਉਹ ਆ ਕੇ ਹੁਣ ਸਾਡੇ ਘਰਾਂ ਦੇ ਉੱਪਰ ਕਬਜ਼ੇ ਕਰ ਰਹੇ ਆ ਜਾਂ ਸਾਡੀ ਹੋਰ ਪ੍ਰਾਪਰਟੀ ਦੇ ਉੱਪਰ ਉਹ ਕਬਜ਼ਾ ਕਰ ਰਹੇ ਆ, ਸਾਡੇ ਕਲਚਰ ਦੇ ਉੱਪਰ ਉਹ- ਉਹਨਾਂ ਦਾ ਕਬਜ਼ਾ ਹੋ ਰਿਹਾ, ਤੇ ਇਹ ਚੀਜ਼ਾਂ ਸਾਡੇ ਲਈ ਮਾੜੀਆਂ।
ਹੂੰ ਹੂੰ ਬਹੁਤ ਉਹ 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 ਗੱਲ ਹੁਣ ਸਾਰੀ ਉਲਟ ਦਿਸ਼ਾ ਵਿੱਚ ਚਲੇ ਗਈ ਆ। ਜੋ ਪਹਿਲਾਂ ਸੀਗਾ ਨਾ, ਜੋ ਕੰਮ ਸੋਚ ਕੇ ਕੀਤਾ ਸੀ, ਉਹ ਨਹੀਂ, ਉਹ ਹੁਣ ਉਲਟ ਹੋ ਗਿਆ ਸਾਰਾ ਕੁਝ ਹੀ।
ਹਾਂਜੀ।
ਆਹ ਦੋ ਮੁੰਡਿਆਂ ਦਾ ਕਤਲ ਹੋ ਗਿਆ ਚੰਡੀਗੜ੍ਹ ਦੇ ਕੋਲ ਉੱਥੇ, ਤੇ ਦੇਖੋ ਕਿੱਡੀ ਮਾੜੀ ਗੱਲ ਆ ਉਹ।
ਹਾਂਜੀ।
ਪਰ ਪਰ ਇਹ ਕੰਮ ਜੇ ਪ੍ਰਵਾਸੀ ਮਜ਼ਦੂਰ ਜਿਹੜੇ ਆ ਉਹ, ਪ੍ਰਹਾਰ ਸਾਹਿਬ, ਜੇ ਆਉਂਦੇ ਆ, ਉਹ ਆਪਣੀ ਮਿਹਨਤ ਕਰਦੇ ਕਰਨ, ਕਰਕੇ ਆਪਣੇ ਘਰ ਨੂੰ ਜਾਣ, ਦੁਬਾਰਾ ਫੇਰ ਆ ਜਾਣ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਲੇਕਿਨ ਜੇਕਰ ਹੁਣ ਆਹ ਜੋ ਕੁਝ ਹੁਣ ਹੋ ਰਿਹਾ, ਇਹ ਤਾਂ ਫਿਰ ਇਹ ਇਹ ਵੀ ਚੱਲਣ ਯੋਗ ਨਹੀਂ ਹੈਗਾ ਨਾ।
ਨਹੀਂ, ਇਹ ਵੀ ਇਸ ਤਰ੍ਹਾਂ ਵੀ ਹੋਇਆ ਨਾ, ਹੁਣ ਜਦੋਂ ਬਾਹਰ ਤੋਂ ਮਾਈਗ੍ਰੇਟ ਹੋ ਕੇ ਬੰਦੇ ਪੰਜਾਬ ਆਏ ਆ, ਉਹਨਾਂ ਦੇ ਵਿੱਚ ਇਹ ਨਹੀਂ ਆ ਕਿ ਸਾਰੇ ਦੇ ਸਾਰੇ ਉਹ ਸ਼ਰੀਫ ਹੀ ਆਏ ਆ, ਸਾਰੇ ਮਜ਼ਦੂਰ ਹੀ ਆਏ ਆ।
ਹੂੰ ਹਾਂਜੀ।
ਉਹਨਾਂ ਦੇ ਵਿੱਚ ਜਿਹੜੇ ਹੈਗੇ ਕਈ ਕ੍ਰਿਮੀਨਲ ਵੀ ਉਧਰ ਉਧਰ ਕੋਈ ਕ੍ਰਾਈਮ ਕਰਕੇ ਤੇ ਉਹ ਆਪਣੇ ਬਚਣ ਨੂੰ ਪੰਜਾਬ ਆ ਗਏ ਤੇ ਉਹ ਪੰਜਾਬ ਦੇ ਵਿੱਚ ਆਪਣਾ ਜਿਹੜਾ ਮੁਖੌਟਾ ਬਦਲ ਕੇ ਉਹ ਲੇਬਰ ਦਾ ਕੰਮ ਸ਼ੁਰੂ ਕਰ ਦਿੱਤਾ ਉਹਨਾਂ ਨੇ, ਉਧਰ ਦੇ ਕਾਨੂੰਨ ਤੋਂ ਬਚ ਕੇ ਆ ਗਏ।
ਹੂੰ ਜੀ।
ਹੁਣ ਉਹ ਬੰਦੇ ਤਾਂ ਕ੍ਰਿਮੀਨਲ ਹੀ ਆ।
ਕ੍ਰਿਮੀਨਲ ਹੈ।
ਉਹਨਾਂ ਨੇ ਇੱਥੇ ਆ ਕੇ ਕੋਈ ਵੀ ਛੋਟੀ ਮੋਟੀ ਗੱਲਬਾਤ ਹੁੰਦੀ ਆ ਤੇ ਉਹ ਜਿਹੜਾ ਉਹਨਾਂ ਦਾ ਕ੍ਰਿਮੀਨਲਿਟੀ ਜਿਹੜੀ ਆਪਾਂ ਕਹਿੰਦੇ ਕਹਿ ਦਿੰਦੇ ਆ, ਉਹਨਾਂ ਦਾ ਜਿਹੜਾ ਵਹਿਸ਼ੀਪਣਾ ਆ, ਉਹ ਜਾਗ ਪੈਂਦਾ।
ਹੂੰ। ਜਾਗ ਪੈਂਦਾ।
ਉਹ ਫਿਰ ਇੱਕ ਅਗਰ ਕੋਈ ਤੁਸੀਂ ਉਹਨੂੰ ਛੋਟੀ ਮੋਟੀ ਗੱਲ ਕਹਿੰਦੇ ਵੀ ਆ ਤਾਂ ਉਹ ਫਿਰ ਜਿਹੜਾ ਜਿਹੜਾ ਤਾਂ ਆਮ ਮਜ਼ਦੂਰ ਆ, ਉਹਦਾ ਸਹਾਰਾ ਲੈਂਦਾ।
ਜੀ।
ਜਿਹੜਾ ਕੋਈ ਕ੍ਰਿਮੀਨਲ ਦਾ ਬੰਦਾ ਆ, ਉਹ ਇਹ ਨਹੀਂ ਚੱਲਦਾ।
ਬੰਦਾ ਹੈ, ਉਹ ਨਹੀਂ ਚੱਲਦਾ। ਹੂੰ। ਨਹੀਂ ਚੱਲਦਾ, ਉਹ ਫਿਰ ਗਰਮ ਹੋ ਜਾਂਦਾ।
ਹਾਂਜੀ। ਇੱਕ ਜਿਹੜੀ ਹੋਰ ਵੀ ਗੱਲ ਡਿਸਕਸ ਕਰਨ ਵਾਲੀ ਹੈਗੀ ਆ, ਅੱਜ ਕੱਲ ਜਿਹੜੀ ਇੰਟਰਨੈਟ ਦੇ ਉੱਪਰ ਨਾ ਜੇ ਪ੍ਰਵਾਸੀ ਮਜ਼ਦੂਰਾਂ ਦੇ ਉੱਪਰ ਜਾਂ ਆਪਾਂ ਆਮ ਭਈਏ ਕਹਿੰਦੇ ਨੇ ਉਹਨਾਂ ਨੂੰ, ਭਈਆਂ ਦੇ ਲਈ ਵੀ ਬਹੁਤ ਸਾਰੀਆਂ ਜਿਹੜੀਆਂ ਉਹ ਵੀਡੀਓ ਇਸ ਤਰ੍ਹਾਂ ਬਣ ਰਹੀਆਂ ਵੀ ਉਸ ਉਹ ਉਹਨਾਂ ਦੇ ਵਿਰੁੱਧ ਸਾਨੂੰ ਨਫ਼ਰਤ ਪੈਦਾ ਕਰ ਰਹੀਆਂ।
ਜੀ। ਹਾਂ। ਨਫ਼ਰਤ ਵੀ ਪੈਦਾ ਕਰਨੀ, ਇੱਕ ਅਸੀਂ ਉਹਨਾਂ ਨੂੰ ਬਹੁਤ ਨੀਚਾ ਦਿਖਾ ਰਹੇ ਹਾਂ।
ਹਾਂਜੀ।
ਇਸ ਕਰਕੇ ਫਿਰ ਉਹ ਉਹ ਗੁੱਸਾ ਵੀ ਮੰਨਦੇ ਆ, ਉਹ ਵੀ ਆਪਣੀ ਇਨਸਲਟ ਮੰਨਦੇ ਆ।
ਹਾਂਜੀ।
ਇਹ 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 ਗੱਲ ਵੀ ਨਹੀਂ ਜਾਇਜ਼ ਹੈਗੀ।
ਹਾਂਜੀ, ਕਿਉਂਕਿ ਜੇ ਮਤਲਬ ਹੁਣ ਅਣਖ ਤਾਂ ਹਰੇਕ ਦੀ ਹੁੰਦੀ ਆ।
ਹਾਂਜੀ, ਹਾਂਜੀ।
ਅਸੀਂ ਵੀ ਬੈਠੇ ਹਾਂ, ਅਸੀਂ ਬਾਹਰ ਆ ਕੇ ਬੈਠੇ ਆ।
ਹੂੰ।
ਹੁਣ ਬੇਸ਼ੱਕ ਦੂਜੇ ਉਹ ਉਹ ਤਾਂ ਚਲੋ ਬਿਹਾਰ ਤੋਂ, ਯੂਪੀ ਚੋਂ ਅਟਕੇ ਹੋਏ ਆ, ਪੰਜਾਬ 'ਚ ਬੈਠੇ ਆ, ਸਾਰੇ ਆਪਣੇ ਦੇਸ਼ 'ਚ ਬੈਠੇ ਆ।
ਜੀ।
ਅਸੀਂ ਦੂਸਰੇ ਦੇਸ਼ਾਂ 'ਚ ਬੈਠੇ ਆ।
ਜੀ।
ਹੁਣ ਸਾਨੂੰ ਵੀ ਅਗਰ ਕੋਈ ਇੱਥੇ ਆ ਕੇ ਕੁਝ ਕਹਿੰਦਾ, ਕੋਈ ਉਹ- ਅਸੀਂ ਇਟਲੀ 'ਚ ਬੈਠੇ ਆ, ਕੋਈ ਇਟਾਲੀਅਨ ਕੋਈ ਮਾੜੀ ਗੱਲ ਕਹਿੰਦਾ ਤੇ ਜਵਾਬ ਤੇ ਅਸੀਂ ਵੀ ਦਿੰਦੇ ਹਾਂ।
ਹੂੰ। ਜਵਾਬ ਤਾਂ ਦਿੰਦੇ ਹੀ ਆ।
ਠੀਕ ਹੈ ਨਾ? ਸਾਡੀ ਵੀ ਅਣਖ ਤੇ ਸਾਡੀ ਵੀ ਜਾਗਦੀ ਹੈ।
ਜੀ ਜੀ।
ਠੀਕ ਹੈ ਨਾ? ਅਗਲਾ ਅਗਲਾ ਬੇਸ਼ੱਕ ਬਾ- ਬਾਅਦ 'ਚ ਚੁੱਪ ਕਰ ਜਾਂਦਾ, ਠੀਕ ਹੈ, ਜਾਂ ਸੌਰੀ ਮੰਨਦਾ, ਕੁਝ ਵੀ ਹੈਗਾ, ਕਿਉਂਕਿ ਇੱਥੇ ਬਾਹਰਲੇ ਵਿੱਚ ਇਹ ਹੈਗਾ ਵੀ ਅਗਰ ਉਹ ਗਲਤੀ ਹੈਗੀ ਆ ਤਾਂ ਉਹ ਗਲਤੀ ਮੰਨ ਲੈਂਦੇ ਫਿਰ ਆਪਣੀ ਵੀ ਠੀਕ ਹੈ ਜੀ, ਆਹ ਮੇਰੀ ਜਿਹੜੀ ਤੁਹਾਡੇ ਨਾਲ ਜ਼ਿਆਦਤੀ ਹੋ ਗਈ ਆ, ਮੈਂ ਇਹਦੇ ਲਈ ਮਾਫੀ ਚਾਹੁੰਦਾ ਤੇ ਹੁਣ ਅਸੀਂ ਦੋਸਤ ਬਣ ਜਾਈਏ ਦੁਬਾਰਾ।
ਜੀ। ਜੀ।
ਤੇ ਇਹ ਜਿਹੜੀ ਚੀਜ਼ ਹੈਗੀ ਹੈ ਸਾਡੇ ਪੰਜਾਬ 'ਚ ਹੈ।
ਪੰਜਾਬ 'ਚ ਹੈ ਨਹੀਂ, ਉੱਥੇ ਨਹੀਂ, ਉੱਥੇ ਉੱਥੇ
ਹਾਂਜੀ, ਉਹ- ਉਹਦੇ ਵਿੱਚ ਇਹੋ ਇਹੋ ਹੀ ਹੋਣਾ ਹੈਗਾ ਵੀ ਅਗਰ ਕਿਸੇ ਨੇ ਮਾੜੀ ਜਿਹੀ ਗੱਲ ਕਹਿ ਦਿੱਤੀ ਤਾਂ ਉਹਨੇ ਕਹਿ ਕਿਦਾਂ ਦਿੱਤੀ।
ਜੀ।
ਉੱਥੇ ਮਾਫੀ ਵਾਲਾ ਦਾ ਕੋਈ ਸਿਸਟਮ ਹੀ ਕਿਤੇ ਦਸ ਪਰਸੈਂਟ ਹੋਊਗਾ, ਨੱਬੇ ਪਰਸੈਂਟ ਦਾ ਆਕੜ ਵਾਲਾ ਹੀ ਕੰਮ ਹੈ।
ਨਾ, ਨਾ, ਆਕੜ ਵਾਲਾ ਹੀ ਆ ਕੰਮ।
ਠੀਕ ਹੈ ਨਾ? ਤੇ ਇਹੀ ਜਿਹੜੀ ਚੀਜ਼ ਹੈਗੀ ਆ, ਇਹ ਪ੍ਰਵਾਸੀਆਂ ਦੇ ਉੱਪਰ ਵੀ ਅਪਲਾਈ ਹੁੰਦੀ ਆ।
ਹਾਂਜੀ।
ਬਾਹਰੋਂ ਬੰ- ਬ- ਅਗਰ ਬੰਦਾ ਆਉਂਦਾ, ਕੁਝ ਦੇਰ ਤੱਕ ਤਾਂ ਅਸੀਂ ਕਈ ਵਾਰ ਅਸੀਂ ਉਹਨੂੰ ਆਪਣਾ ਤਨਖਾਹ ਦਿੰਦੇ ਆ ਤੇ ਉਹਨਾਂ ਨੂੰ ਇਸ ਤਰ੍ਹਾਂ ਨਾਲ ਡੀਲ ਕਰਦੇ ਪਏ ਉਹ ਉਹ ਜਿਹੜਾ ਸਾਡਾ ਇੱਕ ਤਰ੍ਹਾਂ ਦਾ ਉਹ ਗੁਲਾਮ ਹੀ ਹੈ।
ਹਾਂਜੀ। ਗੁਲਾਮ ਹੀ ਆ।
ਹਾਂਜੀ, ਹ- ਸ- ਸਭ ਹਰ ਜਗ੍ਹਾ ਤਾਂ ਨਹੀਂ, ਪਰ ਕਿਤੇ ਕਿਤੇ ਇਸ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ।
ਕਿਤੇ ਕਿਤੇ ਦੇਖਣ ਨੂੰ ਮਿਲ ਜਾਂਦਾ। ਹੂੰ।
ਪਰ ਫਿਰ ਫਿਰ ਵੀ ਜਿੱਦਾਂ ਹੁਣ ਇਹ ਇਹ ਮੁੰਡਾ ਚੰਡੀਗੜ੍ਹ ਦੇ ਨੇੜੇ ਦੋ ਮੁੰਡਿਆਂ ਦਾ ਕਤਲ ਹੋਇਆ, ਬਹੁਤ ਮੰਦਭਾਗੀ ਘਟਨਾ ਹੈਗੀ ਆ।
ਜੀ। ਜੀ।
ਇੱਕ ਇੱਕ ਗੱਲ ਸੋਚਣ ਵਾਲੀ ਹੈਗੀ ਆ, ਅਗਰ ਕੋਈ ਮਾਈਗ੍ਰੇਟ ਹੋ ਕੇ ਆਉਂਦਾ, ਹੁਣ ਅਸੀਂ ਵੀ ਅਗਰ ਇੱਥੇ ਇੱਥੇ ਮਾਈਗ੍ਰੇਟ ਹੋ ਕੇ ਆਏ ਆ ਬਾਹਰ, ਤੇ ਸਾਡੀ ਵੈਰੀਫਿਕੇਸ਼ਨ ਜ਼ਰੂਰ ਹੁੰਦੀ ਹੈ ਵੀ ਠੀਕ ਹੈ ਜੀ, ਇਹ ਬੰਦਾ ਕਿਸ ਤਰ੍ਹਾਂ ਦਾ ਆ।
ਹੂੰ। ਹੂੰ। ਹਾਂ।
ਤੇ ਅਗਰ ਕੋਈ ਪੰਜਾਬ ਵੀ ਇਸ ਤਰ੍ਹਾਂ ਦਾ ਆਉਂਦਾ ਤੇ ਇਹ- ਹਾਂ, ਇਹ ਸਰਕਾਰ ਨੂੰ ਜਾਂ ਜਿਹੜੀ ਲੋਕਲ ਅਥਾਰਟੀਜ਼ ਹੈਗੀ ਆ, ਕੋਈ ਇਹੋ ਜਿਹਾ ਕਾਨੂੰਨ ਬਣਾਉਣਾ ਚਾਹੀਦਾ ਵੀ ਠੀਕ ਹੈ, ਜੋ ਬੰਦਾ ਇੱਥੇ ਆ ਕੇ ਰਹਿਣ ਲੱਗਾ, ਕਿਉਂਕਿ ਹੁਣ ਤਾਂ ਸਭ ਕੁਝ ਡਿਜੀਟਲ ਹੋ ਗਿਆ।
ਉਹਦੀ verification ਹੋਣੀ ਚਾਹੀਦੀ ਆ। ਹੂੰ। ਹੂੰ। ਜੀ।
ਇੱਕ ਤੁਸੀਂ ਉਂਗਲੀ ਲਗਾਓ, ਉਹ ਜਿਹੜਾ ਜਿਹੜਾ ਉਹਨਾਂ ਦੇ ਉਹ ਸੈਂਸਰ ਹੈਗੇ ਆ, ਉਹਦੇ ਵਿੱਚ ਸਭ ਕੁਝ ਦੱਸ ਦਿੰਦਾ ਵੀ ਇਹ- ਇਹ- ਇਹ ਬੰਦਾ ਫਲਾਣੇ ਥਾਂ ਦਾ ਆ, ਇਹਨੇ ਆਹ ਕ੍ਰਿਮੀਨਲਿਟੀ ਕੀਤੀ ਹੋਆ ਪਹਿਲਾਂ, ਇਹਨੇ ਆਹ ਜ਼ੁਲਮ ਕੀਤੇ ਹੋਆ ਕਿ ਕਿਤੇ ਵੀ ਜੋ ਕੋ- ਜੋ ਕੁਝ ਵੀ ਉਹਨੇ ਜੋ ਕ- ਗੈਰ ਕਾਨੂੰਨੀ ਕੰਮ ਕੀਤੇ ਆ।
ਹਾਂਜੀ। ਸਾਰਾ biodata ਨਿਕਲ ਕੇ ਬਾਹਰ ਆ ਜਾਂਦਾ। ਹੂੰ। ਜੀ, ਜੀ।
ਤੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਇਹ ਪੰਜਾਬ ਸਰਕਾਰ ਨੂੰ ਵੀ ਇਹੋ ਜਿਹੀ ਚੀਜ਼ਾਂ ਦੇ ਉੱਪਰ ਧਿਆਨ ਦੇਣਾ ਚਾਹੀਦਾ, ਕਿਉਂਕਿ ਜਿਸ- ਜਿ- ਜਿਹੋ ਜਿਹੀ ਸਿਚੁਏਸ਼ਨ ਹੋਵੇ, ਸਾਨੂੰ ਉਸ ਸਿਚੁਏਸ਼ਨ ਦੇ ਨਾਲ ਨਾਲ ਚੱਲਣਾ ਚਾਹੀਦਾ।
ਚੱਲਣਾ ਚਾਹੀਦਾ। ਕੁਝ ਗਲਤੀਆਂ ਅਹ, ਪ੍ਰਹਾਰ ਸਾਹਿਬ ਸਾਡੇ ਆਪਣੇ ਬੰਦਿਆਂ ਦੀਆਂ ਵੀ ਹੈਗੀਆਂ ਆ, ਮਤਲਬ ਆਪਾਂ ਨਿਰਾ ਪੂਰਾ ਉਹਨਾਂ ਨੂੰ ਨਹੀਂ ਦੋਸ਼ ਦੇ ਸਕਦੇ, ਸਾਡੇ ਬੰਦਿਆਂ ਦੀਆਂ ਆਪਣੀਆਂ ਵੀ ਗਲਤੀਆਂ ਬਹੁਤ ਆ ਵਿੱਚ।
ਨਹੀਂ, ਹਾਂਜੀ।
ਉਹਨਾਂ- ਉਹਨਾਂ ਨੇ ਮਤਲਬ ਆਪਣੇ ਘਰ ਰੱਖ ਕੇ ਉਹਨਾਂ ਨੂੰ ਸਿਰੇ ਹੀ ਇੰਨਾ ਕੁ ਚੜਾਤਾ, ਉਹਨਾਂ ਨੂੰ ਜੋ ਕੁਝ ਉਹਦਾ ਉਹਨਾਂ ਦਾ ਬਣਦਾ ਸੀ ਉਦੋਂ।
ਵੀਹ ਤੀਹ ਗੁਣਾ ਵੱਧ ਕੇ ਉਹਨਾਂ ਨੂੰ ਸਮਾਂ ਅਹ, ਜ਼ਿੰਮੇਵਾਰੀ ਦੇ ਦਿੱਤੀ, ਸਭ ਕੁਝ ਉਹਨਾਂ ਦੇ ਹਵਾਲੇ ਕਰ ਦਿੱਤਾ।
ਹਾਂਜੀ, ਨਹੀਂ ਸਹੋਤਾ ਸਾਹਿਬ, ਗੱਲ ਤੁਹਾਡੀ ਬਹੁਤ ਹੀ ਸਹੀ ਹੈਗੀ ਆ। ਇਹਦੇ ਵਿੱਚ ਕੀ ਹੈਗਾ, ਜਿਹੜੇ ਸਾਡੇ ਛੋਟੇ ਛੋਟੇ ਲੀਡਰ ਹੈ ਨਾ, ਕੋਈ ਪੰਚ ਸਰਪੰਚ ਵਗੈਰਾ ਹੈਗੇ ਆ, ਉਹ ਵੀ ਜਿਹੜੇ ਆਪਣੇ ਛੋਟੇ ਜਿਹੇ ਸਵਾਰਥ ਦੇ ਲਈ ਇਹਨਾਂ ਇਹਨਾਂ ਲੋਕਾਂ ਨੂੰ ਲਿਆ ਕੇ ਐਸਟੈਬਲਿਸ਼ ਕਰਦੇ ਆ।
ਇੱਥੇ ਲਿਆ ਕੇ ਉਹਨਾਂ ਦੀਆਂ ਵੋਟਾਂ ਬਣਾ ਲਈਆਂ।
ਵੀ ਠੀਕ ਹੈ ਜੀ, ਹਾਂ, ਵੋਟਾਂ ਬਣ ਗਈਆਂ, ਮੈਂ ਵੋਟ ਬਣਾ ਕੇ ਦਿੱਤੀ ਤੇ ਗਾਹਾਂ ਨੂੰ ਇਹ ਬੰਦਾ ਮੈਨੂੰ ਵੋਟ ਪਾਊਗਾ।
ਮੈਨੂੰ ਵੋਟ ਪਾਊਗਾ।
ਉਹਦੀ ਕੋਈ ਵੈਰੀਫਿਕੇਸ਼ਨ ਨਹੀਂ ਹੈ, ਉਹ ਬੰਦਾ ਕਿਸ ਤਰ੍ਹਾਂ ਦਾ ਹੈਗਾ, ਕਿਸ ਤਰ੍ਹਾਂ ਦਾ ਨਹੀਂ ਹੈਗਾ, ਚਾਹੇ ਉਹ ਜੰਮੂ ਕਸ਼ਮੀਰ ਤੋਂ ਆਉਂਦੇ ਗੁੱਜਰ ਆਉਂਦੇ ਆ ਤੇ ਚਾਹੇ ਉਹ ਕੋਈ ਬਿਹਾਰ ਤੋਂ ਜਾਂ ਯੂਪੀ ਤੋਂ ਜਿਹੜੇ ਲੇਬਰ ਲੇਬਰ ਕਰਨ ਆਉਂਦੇ ਆ।
ਕਿਤੇ ਵੀ ਆਉਂਦੇ ਆ।
ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਜਿਹੜੀਆਂ ਸਰਕਾਰਾਂ ਆ, ਇਹਨੂੰ ਐਡਵਾਂਸ ਦੇ ਵਿੱਚ ਸੋਚਣਾ ਚਾਹੀਦਾ ਵੀ ਅਗਰ ਪੰਜਾਬ ਅਗ- ਅਗਰ ਅੱਧਾ ਖਾਲੀ ਹੋ ਗਿਆ, ਹੁਣ ਉੱਥੇ ਬਾਹਰਲੇ ਬੰਦੇ ਆ ਕੇ ਬੈਠ ਗਏ ਆ, ਤੇ ਸਾਨੂੰ ਜਿਹੜੀ ਹੈਗੀ ਕੋਈ ਵੀ ਜੋ ਕ੍ਰਿਮੀਨਲ ਚੀਜ਼ ਰੋਕਣ ਦੇ ਲਈ ਸਾਨੂੰ ਕੀ ਕੀ ਕਾਨੂੰਨ ਨਵੇਂ ਬਣਾਉਣੇ ਚਾਹੀਦੇ ਆ, ਇਹ ਤਾਂ ਸਰਕਾਰਾਂ ਦੇ ਕੰਮ ਹੈ। ਤੇ ਬਾਕੀ ਜਿਹੜੀ ਤੁਸੀਂ ਗੱਲ ਕੀਤੀ ਵੀ ਕਸੂਰ ਸਾਡੇ ਵੀ ਹੈਗੇ ਆ, ਕਸੂਰ ਸਾਡੇ ਉਹਨਾਂ ਨਾਲੋਂ ਜ਼ਿਆਦਾ ਆ।
ਉਹਨਾਂ ਨਾਲੋਂ ਜ਼ਿਆਦੇ ਆ।
ਅਸੀਂ- ਉਨ- ਉਹਨਾਂ ਦਾ ਕਸੂਰ ਘੱਟ ਹੈ, ਸਾਡੇ ਕਸੂਰ ਜ਼ਿਆਦਾ ਆ। ਅਸੀਂ ਆਪਣੀ ਇੱਕ ਛੋਟੇ ਜਿਹੇ ਮੰਤਵ ਦੇ ਲਈ ਆਪਣਾ ਆਪਣੀ ਕਮਿਊਨਿਟੀ ਵੇਚ ਦਿੰਦੇ ਆ।
ਜੀ ਜੀ
ਕਈ ਥਾਵਾਂ ਤੇ ਇਸ ਤਰ੍ਹਾਂ ਵੀ ਦੇਖਿਆ ਗਿਆ ਕਿ ਅਸੀਂ ਜਿਹੜੇ ਸਾਡੇ ਛੋਟੇ ਛੋਟੇ ਲੀਡਰ ਹੈਗੇ ਆ, ਉਹ ਬਾਹਰਲੇ ਬੰਦੇ ਦੀ ਜ਼ਿਆਦਾ ਸਪੋਰਟ ਕਰਦੇ ਆ, ਆਪਣੇ ਬੰਦੇ ਨੂੰ ਪਿਛਾਂਹ ਖਿੱਚਦੇ ਆ।
ਹਾਂ, ਇਹ ਵੀ ਦੇਖਣ ਚ ਆਇਆ। ਇਹ ਵੀ ਦੇਖਣ ਚ ਆਇਆ ਵੀ ਜੇਕਰ- ਜੇਕਰ ਕੋਈ- ਜੇਕਰ ਕੋਈ ਮਾੜਾ ਮੋਟਾ ਕੋਈ ਉਹਨੂੰ ਭਈਏ ਨੂੰ ਜਾਂ ਪ੍ਰਵਾਸੀ ਨੂੰ, ਮਜ਼ਦੂਰ ਨੂੰ ਕੋਈ ਕੁਝ ਕਹਿੰਦਾ ਤੇ ਆਪਣੇ ਪੰਜਾਬੀ ਉਹਦੇ ਹੱਕ 'ਚ ਜਾ ਕੇ ਖੜ ਜਾਂਦੇ ਆ।
ਹਾਂਜੀ, ਤੇ ਇਹੋ ਜਿਹੀਆਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ। ਹਾਂਜੀ, ਨਹੀਂ ਉਹ ਇਹੀ ਹੈ ਨਾ, ਸਿਰਫ ਮਤਲਬ ਉਹਨਾਂ ਨੂੰ ਇਹੀ ਹੈ ਵੀ ਠੀਕ ਹੈ, ਇਹ ਬੰਦਾ ਮੈਨੂੰ ਕੱਲ ਨੂੰ ਸਪੋਰਟ ਕਰੂਗਾ।
ਸਪੋਰਟ ਕਰੂਗਾ, ਬਸ ਚੱਕਰ ਆਪਣੇ- ਆਪਣੇ ਮੰਤਵ ਲਈ।
ਇਸ- ਉਹ- ਉਹ ਇਹ- ਇਹ ਇਹ ਨਹੀਂ ਸੋਚਦਾ ਵੀ ਇਹਦਾ ਸਾਡੀ ਕਮਿਊਨਿਟੀ ਨੂੰ, ਸਾਡੇ ਸਮਾਜ ਨੂੰ ਕੀ ਕਿੰਨਾ ਘਾਟਾ ਕਿੰਨਾ ਨੁਕਸਾਨ ਹੈ।
ਨੁਕਸਾਨ ਕਿੰਨਾ ਹੋਣਾ ਬਾਹਰ ਜਾ ਕੇ। ਜੀ
ਇਹ ਇਹ ਚੀਜ਼ ਜਿਹੜੀ ਹੈਗੀ ਆ, ਉਹ ਆਪਣੇ ਸਵਾਰਥ ਦੇ ਲਈ ਇਹ ਅੱਖ- ਅੱਖੋਂ ਪਰੋਖੇ ਕਰ ਦਿੰਦਾ।
ਜੀ ਜੀ ਇੱਕ ਇੱਕ ਗੱਲ ਹੋਰ ਵੀ ਕਰਦੇ ਆ ਜੀ ਆਪਣੇ ਬੰਦੇ ਕਿ ਤੁਹਾਡੇ ਬੰਦੇ ਇੱਥੇ ਪੰਜਾਬੀ ਆ ਕੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਐਮਐਲਏ, ਐਮਪੀ ਬਣ ਗਏ ਆ। ਪਰ ਇਸ ਗੱਲ ਲਈ ਸਾਨੂੰ ਇੱਥੇ ਤੱਕ ਪਹੁੰਚਣ ਲਈ ਸਾਨੂੰ ਟਾਈਮ ਵੀ ਕਿੰਨਾ ਲੱਗਾ ਹੈ ਇਹਦੇ ਵਿੱਚ ਨਾ। ਇੱਥੇ ਆ ਕੇ ਬੱਚਿਆਂ ਨੇ ਪੜ੍ਹਾਈ ਕੀਤੀ ਆ, ਸਾਰਾ ਕੁਝ ਕੀਤਾ, ਕਿਤੇ ਐਵੇਂ ਤਾਂ ਨਹੀਂ ਉਧਰੋਂ ਉੱਠ ਕੇ ਆ ਕੇ ਆ ਕੇ ਜਿੱਦਾਂ ਪੰਜਾਬ ਦੇ ਵਿੱਚ ਵੋਟਾਂ ਲਈ ਤੀਏ ਦਿਨ ਆਈਡੀ ਬਣ ਗਈ ਤਾਂ ਤੁਹਾਡਾ ਰਾਸ਼ਨ ਕਾਰਡ ਬਣ ਗਿਆ ਤਾਂ ਤੀਏ ਦਿਨ ਤੁਸੀਂ ਜੋ ਮਰਜ਼ੀ ਕਰ ਲਓ ਆਪਣਾ। ਇੱਥੇ ਇਦਾਂ ਨਹੀਂ ਹੁੰਦੀ ਬਾਹਰਲੀਆਂ ਕੰਟਰੀਆਂ ਦੇ ਵਿੱਚ। ਜੀ ਪ੍ਰਹਾਰ ਸਾਹਿਬ।
ਨਾਲੇ ਇੱਥੇ ਇਸ ਤਰ੍ਹਾਂ ਵੀ ਹੈ ਨਾ, ਜੇ ਅਗਰ ਮਤਲਬ ਕੋਈ ਐਮਐਲਏ, ਐਮਪੀ ਜਾਂ ਬੜੀਆਂ ਪੋਸਟਾਂ ਦੇ ਉੱਪਰ, ਜਿਹੜੀ ਪੋਲੀਟੀਕਲ ਪੋਸਟਾਂ ਤੇ ਗਏ ਆ, ਜਦੋਂ ਅਸੀਂ ਇੱਥੇ ਆਉਣੇ ਸਾਡੀ ਵੈਰੀਫਿਕੇਸ਼ਨ ਵੀ ਤਾਂ ਹੁੰਦੀ ਹੈ ਨਾ, ਅਸੀਂ ਪਿੱਛੋਂ ਕ੍ਰਿਮੀਨਲ ਹੈਗੇ ਜਾਂ ਨਹੀਂ।
ਹਾਂਜੀ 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 ਹਾਂਜੀ
ਹੁਣ ਹੁਣ ਇੰਡੀਆ ਦੇ ਵਿੱਚ ਵੀ ਇਹੀ ਚੀਜ਼ ਆ, ਹੁਣ ਤਾਂ ਐਡਵਾਂਸ ਹੋ ਗਈ ਆ। ਉਹਨਾਂ ਦੇ ਜਿਹੜੇ ਸੈਂਸਰ ਹੈਗੇ, ਤੁਸੀਂ ਇੱਕ ਉੱਥੇ ਉਂਗਲੀ ਲਾਓ, ਤੁਹਾਨੂੰ ਸਭ ਕੁਝ ਦੱਸ ਦਿੰਦਾ ਕਿ ਤੁਸੀਂ ਇਸ ਵੇਲੇ ਇ- ਇ- ਇਸ ਬੰਦੇ ਨੇ ਫਲਾਣੇ ਥਾਂ ਤੇ ਆਹ ਕ੍ਰਿਮੀਨਲ ਕ੍ਰਾਈਮ ਕੀਤਾ ਹੋਇਆ ਤੇ ਉਸ ਵੇਲੇ ਪਤਾ ਲੱਗ ਜਾਂਦਾ।
ਸਭ ਕੁਝ ਦੱਸ ਜੀ। ਜੀ।
ਤੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਸਾਡੀ ਸਰਕਾਰ ਨੂੰ ਦੇਖਣੀ ਚਾਹੀਦੀ ਹੈ, ਪੰਜਾਬ ਸਰਕਾਰ ਹੈ। ਅਗਰ ਪੰਜਾਬ ਮਾਈਗ੍ਰੇਟ ਹੋ ਕੇ ਬਾਹਰ ਚਲਾ ਗਿਆ, ਉਹਨਾਂ ਦੀ ਥਾਂ ਤੇ ਦੂਜੇ ਬੰਦੇ ਦੂਸਰੀ ਥਾਂ ਤੋਂ ਆ ਗਏ ਕੋਈ ਯੂਪੀ ਤੋਂ ਆ ਗਿਆ, ਕੋਈ ਬਿਹਾਰ ਤੋਂ ਆ ਗਿਆ ਜਾਂ ਕਿਸੇ ਹੋਰ ਹੋਰ ਥਾਂ ਤੋਂ ਆ ਗਿਆ, ਝਾਰਖੰਡ ਤੋਂ, ਤੇ ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਹੋਣੀ ਚਾਹੀਦੀ ਹੈ।
ਜੀ, ਜ਼ਰੂਰ ਹੋਣੀ ਚਾਹੀਦੀ ਹੈ।
ਵੀ ਜਿਹੜਾ ਨਵਾਂ ਬੰਦਾ ਕੋਈ ਕੰਮ ਕਰਨ ਲਈ ਆਉਂਦਾ ਜਾਂ ਕੋਈ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਮਿਲਣ ਲਈ ਆਉਂਦਾ। ਹੁਣ ਅਸੀਂ ਇੱਥੇ ਵੀ ਦੇਖਦੇ ਹਾਂ ਵੀ ਅਸੀਂ ਸਾਡੇ ਕੋਲ ਕੋਈ ਰਿਸ਼ਤੇਦਾਰ ਅਗਰ ਆਉਂਦਾ ਤਾਂ ਉਹ ਸਾਡੇ ਕਾਨੂੰਨ ਇੱਥੇ ਹੈਗਾ ਇਟਲੀ ਦੇ ਵਿੱਚ ਵੀ ਤੁਹਾਨੂੰ ਉਹ ਦੱਸਣਾ ਪੈਣਾ ਪੁਲਿਸ ਨੂੰ ਵੀ ਫਲਾਣਾ ਬੰਦਾ ਮੇਰੇ ਕੋਲ ਆਇਆ।
ਆਇਆ ਆ।
ਬੇਸ਼ੱਕ ਅਸੀਂ ਇੱਕ ਦੋ ਦਿਨ ਦੱਸੀਏ ਜਾਂ ਨਾ ਦੱਸੀਏ, ਪਰ ਕਾਨੂੰਨ ਜ਼ਰੂਰ ਹੈ।
ਕਾਨੂੰਨ ਜ਼ਰੂਰ ਹੈਗਾ ਇਦਾਂ ਦਾ ਜੀ।
ਤੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ, ਇਹ ਸਰਕਾਰ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਆ, ਜਿਵੇਂ ਇੱਧਰਲੀਆਂ ਸਰਕਾਰਾਂ ਨੇ ਸਾਡੇ ਆਉਣ ਤੋਂ ਪਹਿਲਾਂ ਹੀ ਸੋਚ ਲਿਆ ਵੀ ਆਹ ਜਿਹੜੀ ਚੀਜ਼ ਹੈਗੀ ਆ, ਬੰਦੇ ਬਾਹਰ ਲਿਆ ਰਹੇ ਆ, ਉਹ ਆ ਕੇ ਕੀ ਕੀ ਕਰ ਸਕਦੇ ਆ, ਉਹ ਕ੍ਰਾਈਮ ਕਰ ਸਕਦੇ ਆ, ਤੇ ਅਗਰ ਕ੍ਰਾਈਮ ਕਰਨਗੇ ਤਾਂ ਉਹਦੇ ਲਈ ਸਾ- ਸਾਨੂੰ ਕੀ ਸੋਚ ਕੀ ਕਰਨਾ ਚਾਹੀਦਾ, ਸਾਨੂੰ- ਹਾਂ, ਸਾਨੂੰ ਕਿਹੋ ਜਿਹਾ ਕਾਨੂੰਨ ਬਣਾਉਣਾ ਚਾਹੀਦਾ।
ਜੀ ਜੀ। ਜੀ। ਉਹਨਾਂ ਨੇ ਪਹਿਲਾਂ ਹੀ ਇੰਤਜ਼ਾਮ ਕਰਕੇ ਰੱਖੇ ਹੋਏ। ਜੀ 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 ਜੀ।
ਹਾਂਜੀ, ਕਿਉਂ
ਸੋ ਇਹ ਹੁਣ ਪੰਜਾਬ ਸਰਕਾਰ ਨੂੰ ਚਾਹੀਦਾ, ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਆ ਕਿ ਇੰਨਾ ਧੱਕਾ ਨਾ ਕਰੋ ਤੇ ਜੋ ਬਣਦੀ ਇਹ ਹੈਗੀ ਆ ਕਾਰਵਾਈ, ਉਹ ਤੁਸੀਂ ਵਧੀਆ ਤਰੀਕੇ ਨਾਲ ਕੋਈ ਇਦਾਂ ਦਾ ਕਾਨੂੰਨ ਬਣਾਓ ਕਿ ਕੋਈ ਵੀ ਬੰਦਾ ਆ ਕੇ ਗਲਤੀ ਨਾ ਕਰ ਸਕੇ। ਸੋ ਇੰਨੇ ਕੁ ਲਫ਼ਜ਼ਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈਂਦੇ ਆ ਜੀ। ਤੇ ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਸਾਨੂੰ ਜੇਕਰ ਤੁਹਾਨੂੰ ਕਿਸ ਕਿਸ ਤਰ੍ਹਾਂ ਦੀ ਵੀਡੀਓ ਚਾਹੀਦੀ ਆ, ਫਿਰ ਅਸੀਂ ਉਸ ਤਰ੍ਹਾਂ ਦੀ ਵੀਡੀਓ ਬਣਾ ਕੇ ਤੁਹਾਨੂੰ ਪਾ ਦਿਆ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।